ਗਰਾਊਂਡ ਦੇ ਧੂਰਕੋਟ ਹੱਥ ਕਰਾ ਕਰਿਆ ਜੀ ਅੱਜ ਬਰੇਟਾ ਸਮਾਧਾ।
ਮਾਡਲ ਟਾਊਨ ਸ਼ੇਰੋਂ ਨੂੰ ਅਸੀਂ ਕੱਟ ਰਹੇ ਬਾਈ, 2 ਮਿੰਟ ਦੇ ਵਿੱਚ ਆ ਜਾਓ। ਮਾਡਲ ਟਾਊਨ ਸ਼ੇਰੋਂ ਨਹੀਂ ਕੱਟੀ ਜਾਊ। Model town Sheron.
Model town Sheron ਦੀ ਟੀਮ ਆ ਲਵੇ ਗਰਾਊਂਡ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਬਾਈ। ਆਪਣੇ ਨਾਲ ਜੱਸੀਪੁਰਾ ਕੈਨੇਡਾ ਤੇ ਆਪਣਾ ਕੰਮ ਇੱਧਰ ਦੇ ਵੀਰੇ ਆਸਟ੍ਰੇਲੀਆ।
ਮੰਗਤ ਮਾਸਟਰ ਜੀ, ਉਹ ਜਿੱਥੇ ਕਿਤੇ ਸਾਡੀ ਆਵਾਜ਼ ਸੁਣਦੇ ਨੇ, ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆ ਲੈਣਾ, ਉਹਨਾਂ ਦਾ ਸਨਮਾਨ ਕਰਨਾ ਜੀ।
ਆ ਬਾਈ ਆਏ ਹੋਏ ਆਪਣੇ ਵਾਲੇ ਤੇ ਤੁਹਾਨੂੰ ਦਿਖਾਉਣੇ ਆ ਲਾਈਵ ਬਾਈ ਅੱਜ ਆਪਣੇ ਪਿੰਡ ਧਰਮਪੁਰਾ ਜ਼ਿਲ੍ਹਾ ਮਾਨਸਾ ਦਾ।
ਮੰਗਤ ਮਾਸਟਰ ਜੀ ਨੂੰ ਬੇਨਤੀ ਆ ਸਟੇਜ ਤੇ ਆ ਲੈਣਾ, ਉਹਨਾਂ ਦਾ ਸਨਮਾਨ ਕਰਨਾ ਜੀ। ਜਿੰਨਾ ਵੀਰਾਂ ਦੇ ਨਾਮ ਬੋਲੇ ਜਾਣਗੇ, ਉਹਨਾਂ ਨੂੰ ਬੇਨਤੀ ਹੈ ਵੀਰ ਬਣ ਕੇ ਸਟੇਜ ਤੇ ਆ ਲੈਣਾ, ਕਿਉਂਕਿ ਮੈਚ ਸਾਰੇ ਤਗੜੇ ਖੇਡੇ ਜਾ ਰਹੇ ਨੇ ਆਪਾਂ।
ਬਈ ਆਹ ਮੈਚ ਤੋਂ ਬਾਅਦ ਸੈਮੀ ਖੇਡੇ ਜਾਣਗੇ 62 ਕਿਲੋ ਦੇ। ਸ਼ਾਦੀ ਹਰੀ ਤੇ ਧਰਮਪੁਰੇ ਦਾ ਪਹਿਲਾ ਮੈਚ ਆ। ਗੋਆਰ ਤੇ ਸਿੰਘਵਾ ਹਰਿਆਣਾ ਚੱਲਦੇ ਮੈਚ ਦੇ ਵਿੱਚ ਆ ਜਾਣ। ਧੂਰਕੋਟ ਖੇਡੂ ਬਰੇਟਾ ਸਵਾਦਾ ਦੇ ਨਾਲ ਗੇਜਾ ਧਰਮਪੁਰਾ ਤੇ ਲੌਂਗੋਵਾਲ, ਡੇਰਾ ਬਸਾਰਾ ਤੇ ਡੇਰਾ ਟੋਲਾਵਾਲ, ਕਾਂਸਪੁਰਾ ਹਰਿਆਣਾ ਤੇ ਬੜਾਲੀ। ਇਹ ਮੈਚ ਨੇ, ਪਲੀਜ਼ ਗਰਾਊਂਡ ਦੇ ਵਿੱਚ ਆਈਏ ਆਪਾਂ।
ਵੀਰੇ ਗੱਲ ਪਤਾ ਕੀ ਹੈ, ਨਾਈਟ ਤੇ ਸੈਮੀਫਾਈਨਲ ਵਾਲੀਆਂ ਟੀਮਾਂ ਜਿਹੜੀਆਂ ਚਾਰੇ ਗਰਾਊਂਡ ਦੇ ਲਾਗੇ ਲੱਗ ਜਾਓ। ਆਹ ਮੈਚ ਤੋਂ ਬਾਅਦ ਸੈਮੀਫਾਈਨਲ ਮੈਚ ਹੋਣਗੇ ਔਰ ਉਸ ਤੋਂ ਬਾਅਦ 80 ਕਿਲੋ ਚੱਲੂ ਤੇ ਸਾਰੀਆਂ ਟੀਮਾਂ ਵੀਰ ਵਰਗੇ। ਉੱਤੋਂ ਮੌਸਮ ਬਹੁਤ ਖਰਾਬ ਹੈ ਭਰਾ ਬਣ ਕੇ ਆਪਾਂ ਨੂੰ ਸਮਾਂ ਦਿੱਤਾ ਪਰਮਾਤਮਾ ਨੇ, ਆਪਾਂ ਕਬੱਡੀ ਦਿਖਾ ਦਈਏ ਲੋਕਾਂ ਨੂੰ।
ਸਹੀ ਆ ਸਰਜੀਤ ਜੀ।
ਜਿੰਨੀ ਵੀ ਸੰਗਤ ਹੈ, ਕੱਲੇ ਕੱਲੇ ਇਨਸਾਨ ਦਾ, ਕੱਲੀ ਕੱਲੀ ਰੂਹ ਦਾ ਬਹੁਤ ਬਹੁਤ ਸਤਿਕਾਰ ਹੈ। ਪ੍ਰਬੰਧਕਾਂ ਦੇ ਇੱਕ ਇੱਕ ਕਦਮ ਜਿਹੜਾ ਹੈ, ਉਹ ਦਰਸ਼ਕਾਂ ਦਾ ਸਿਰ ਮੱਥੇ ਆ, ਕਿਉਂਕਿ ਦਰਸ਼ਕਾਂ ਦੇ ਨਾਲ ਹੀ ਖੇਡ ਮੇਲੇ ਸੋਭਦੇ ਆ ਮੇਰੇ ਵੀਰੋ।
ਆਹ ਗਰਾਊਂਡ ਦਾ ਸੱਚਾ ਸੇਵਾਦਾਰ ਹੈ ਡਿਊ, ਬੋੜੇ ਦੀ ਸੇਵਾ ਕਰਦਾ, ਗਲੀ ਦੀ ਸੇਵਾ ਕਰਦਾ, ਇਹਦਾ ਵੀ ਧੰਨਵਾਦ।
ਇੱਕ ਫੋਟੋਗ੍ਰਾਫਰ ਜੀ, ਹੈਲੋ, ਫੋਟੋਗ੍ਰਾਫਰ ਸਟੇਜ ਤੇ ਆ ਜਾਵੇ ਸਾਡਾ ਵੀ ਫੋਟੋਗ੍ਰਾਫਰ ਜੀ। ਅਸੀਂ ਨੇ ਕੁਝ ਵੀਰਾਂ ਦੇ ਮਾਨ ਸਨਮਾਨ ਕਰਨੇ ਨੇ।
ਵੀਰੇ ਸਾਈਡਾਂ ਲਾਓ, ਮੈਚ ਸ਼ੁਰੂ ਕਰੀਏ ਜਲਦੀ ਨਾਲ ਆਪਾਂ।
ਆਓ ਫੋਟੋਗ੍ਰਾਫਰ ਬਾਈ ਜੀ।
ਭਾਈ ਸ਼ਾਦੀ ਹਰੀ ਤੇ ਧਰਮਪੁਰਾ ਇਹ ਸੈਮੀਫਾਈਨਲ ਤੁਹਾਡੀ 62 ਕਿਲੋ, ਦੋ ਪਲੇਅਰ ਬਾਹਰੋਂ ਆ ਤੇ ਜਿਹੜੇ ਮੈਚ ਕੱਲ ਵੀ ਖੇਡੇ ਗਏ ਤੇ ਅੱਜ ਫਾਈਨਲ ਹੋਣਗੇ ਤੇ ਅੱਜ ਫਾਈਨਲ ਆ। ਐਨ ਖੱਡਾ ਫੁੱਲ ਫੜਕਿਆ ਹੋਇਆ। ਗੱਲਾਂ ਕਹਿੰਦੇ ਮੇਰੇ ਮਿੱਤਰੋ ਇਲਾਕੇ ਦੇ ਵਿੱਚ ਛਿੜੀਆਂ ਨੇ ਵੀ ਕਿਹੜੀ ਟੀਮ ਜਿੱਤੂ, ਕਿਹੜੀ ਹਾਰੂ, ਉਹ ਸ਼ੱਕ ਤਾਂ ਰਹਿਣੀ ਆ। ਫੌਜੀਆ ਧਰਮਪੁਰੇ ਦਾ ਮੇਲਾ ਧੱਕ ਦਾ ਘਾਕੀ ਫੌਜੀ ਭਿੰਦਰ ਬਾਈ ਪੈਣੀ ਆ। ਲੈ ਵੀ ਮੈਚ, ਇਸ ਮੈਚ ਤੋਂ ਬਾਅਦ ਸ਼ਾਦੀ ਹਰੀ ਤੇ ਧਰਮਪੁਰਾ।
ਆ ਕਿੱਥੇ ਉਧਰ
ਲਾ ਕੇ ਸਾਈਡ ਆਏ
ਵੀਰੇ, ਇੱਕ ਪਾਸੇ ਸਿਧਾਣੀ ਦੀ ਟੀਮ ਜਿਹੜੀ ਇਧਰ ਪਾਣੀ ਦੀ ਟੈਂਕੀ ਵਾਲੀ ਸਾਈਡ ਹੈ, ਜ਼ਿਲ੍ਹਾ ਫਤਿਹਾਬਾਦ ਦਾ ਸਿਧਾਣੀ ਪਿੰਡ ਜਾਖਲ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ, ਔਰ ਪਿੰਡ ਵਾਲੀ ਸਾਈਡ ਟੀਮ ਜਿਹੜੀ ਮੇਰੇ ਮਿੱਤਰੋ ਮਾਡਲ ਟਾਊਨ ਸ਼ੇਰੋਂ ਦੀ ਹੈ। ਪਹਿਲਾ 1.5 ਨੰਬਰ ਕਹਿੰਦੇ ਭਿੰਦਰ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ। ਇਹ ਆ ਸ਼ੇਰੋਂ ਵਾਲਾ ਭਿੰਦਰ ਮੇਰੇ ਮਿੱਤਰੋ, ਪਹਿਲਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਗੱਭਰੂ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਸਾਰਾ, ਖੜ ਖੜ ਕੇ, ਆਓ ਖੜ ਖੜ ਕੇ ਲੋਕ ਕਹਿੰਦੇ ਅੱਜ ਕਬੱਡੀ ਦਾ ਕਹਿੰਦੇ ਨਜ਼ਾਰਾ ਲੈਂਦੇ ਆ। ਆਓ ਕਹਿੰਦੇ ਧਰਮਪੁਰੇ ਦਾ ਮੇਲਾ ਚੱਲਦਾ ਮੇਰੇ ਮਿੱਤਰੋ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਇਧਰ ਮੁੰਡਾ ਕਹਿੰਦੇ ਹਰਿਆਣੇ ਵਾਲਾ ਬਾਟਾ ਵੱਢ ਗਿਆ, ਇੱਕ ਸਿਰੇ ਦੇ ਨੰਬਰ ਦੇ ਕਹਿੰਦੇ ਵਾਧੇ ਕਰ ਗਿਆ ਆਪਣੀ ਟੀਮ ਦੇ ਹਿੱਸੇ ਮੇਰੇ ਮਿੱਤਰੋ। ਅਗਲੀ ਰੇਡ ਲੈ ਵੀ ਬੱਬੂ ਚੱਕ ਲੱਗ ਤੇ ਕਰ ਦੇ ਚਾਚਾ ਲੌਂਗੋਵਾਲੀਆ ਕਹਿੰਦੇ ਸੌਰੀ, ਇਧਰ ਸ਼ੇਰੋਂ ਵਾਲਾ ਵਾਧਾ ਹੋਇਆ।
ਮਨਪ੍ਰੀਤ ਦੇ ਨੰਬਰ ਲਈ 946444
ਲਓ, ਸ਼ੇਰੋਂ ਵਾਲਾ ਸਰਦਾਰ ਸ਼ਹੀਦ ਊਧਮ ਸਿੰਘ ਦਾ ਮੇਰੇ ਮਿੱਤਰੋ ਜਿਹੜਾ ਇਲਾਕਾ ਗਾ ਵੀ ਊਧਮ ਸਿੰਘ ਗੋਲੀ ਮਾਰੀ, ਗੋਲੀ ਮਾਰੀ ਸਿੱਧੀ ਵਿੱਚ ਹਿੱਕ ਦੇ ਬਈ। ਲੈ ਵੀ ਪਿਸਟਲ ਤਾਂ ਕਾਕੇ ਫੌਜੀ ਬਈ ਮਿਲਣ ਬਾਜ਼ਾਰੋਂ, ਪਰ ਜਿਗਰੇ ਨਾ ਮਿਲਦੇ ਬਈ ਭਿੰਦਰ ਹੋਰਾਂ ਦਾ। ਔਰ ਸੈਮੀ ਫਾਈਨਲ ਮੈਚਾਂ ਦੇ ਲਈ ਮੇਰੇ ਭਰਾ ਅੰਤਰਰਾਸ਼ਟਰੀ ਕਬੱਡੀ ਕਮੈਂਟੇਟਰ ਜਿੱਥੇ ਔਰ ਕਬੀਰ ਸੁਭਾਅ ਤੇ ਨਾਲ ਉਹਨਾਂ ਦੇ ਜਿੱਥੇ ਸਾਡਾ ਦੀਪ ਦਿਆਲਪੁਰਾ ਜੀ ਸਾਂਝ ਪਾਉਣਗੇ। ਸ਼ਾਦੀ ਅਲੀ ਵਰਸਸ ਧਰਮਪੁਰਾ ਟੀਮਾਂ ਚੱਲਦੇ ਮੈਚ ਦੇ ਵਿੱਚ ਆਉਣਗੀਆਂ।
ਇਧਰ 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 ਮੇਰੇ ਮਿੱਤਰੋ ਰਵੀ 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 ਰਵੀ, ਔਰ ਰਵੀ ਦੀ ਕਬੱਡੀ ਪੈ ਰਹੀ ਹੈ। ਦੂਸਰੇ ਪਾਸੇ ਸ਼ੇਰੋਂ ਵਾਲਾ ਫੜਦਾ ਗੁੱਟ ਮੇਰੇ ਮਿੱਤਰੋ, ਲੱਗਾ ਜ਼ੋਰ ਮੜਾ ਮੁਹੀ ਦੋਨਾਂ ਖਿਡਾਰੀਆਂ ਦੇ ਦਰਮਿਆਨ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਮੁੰਡੇ ਨੇ ਸਿਰੇ ਦਾ ਜੱਫਾ ਕਹਿੰਦੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਲੈ ਵੀ ਸਿਧਾਣੀ ਵਾਲਾ ਰੇਕੂਆ ਬਾਲਤਾ ਹਿੱਕ ਤੇ ਵੀਰਾ ਵਿਰੋਧੀਆਂ ਦੇ, ਬਾਲਤਾ ਹਿੱਕ ਤੇ ਵੀਰਾ। ਆ ਕਹਿੰਦੇ ਭਿੰਦਰ ਮੇਰੇ ਮਿੱਤਰੋ ਇਸ ਵੇਲੇ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ।
ਮਨਪ੍ਰੀਤ ਹੈ। ਕੇਵਲ ਕਾ ਮੁੰਡਾ ਕੇਵਲ।
ਮਾਡਲ ਟਾਊਨ ਸ਼ੇਰੋਂ ਵਾਲਾ ਭਿੰਦਰ ਕਬੱਡੀ ਪਾ ਰਿਹਾ। ਡਾਕਟਰ ਭੀਮ ਰਾਓ ਅੰਬੇਦਕਰ ਸਪੋਰਟਸ ਕਲੱਬ ਗੁਰਦਾਸ ਹੋਰੀ, ਅਰਜਨ ਹੋਰੀ ਸਾਡੇ ਵੀਰ ਵੱਡਾ ਮੇਲਾ ਕਰਾਉਂਦੇ ਆ ਬਿੱਟੂ ਪਲੰਬਰ ਹੋਰਾਂ ਦਾ ਔਰ ਖੇਡਿਆ ਜਾਂਦਾ। ਬਾਜਰੀ ਵੇਟਰ ਦੇ ਮੈਚ ਹੁੰਦੇ ਆ ਔਰ ਸੁਧਾਣੀ ਆ ਮਿਹਨਤਾਂ ਕਰਦੇ ਆ ਮੁੰਡੇ ਔਰ ਖੁਰਾਕਾਂ ਖਾ ਕੇ ਗਰਾਊਂਡਾਂ ਦੇ ਵਿੱਚ ਕਾਕੇ ਹੋਰਾਂ ਦਾ ਔਰ ਮੇਰੇ ਮਿੱਤਰੋ ਖਾਨ ਹੋਰਾਂ ਦਾ ਜਿਹੜਾ ਨਾਂ ਗਾ ਖੇਡ ਕਬੱਡੀ ਦੇ ਵਿੱਚ। ਸ਼ੇਰੋ ਨਗਰ ਦੀ ਸੁਪਰ ਸਟਾਰਾਂ ਦੀ ਧਰਤੀ ਆ, ਪਰ ਇਧਰਲੇ ਪਾਸੇ ਵੀ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਇਹ ਨਹੀਂ ਜਾਣਦੇ ਅਸੀਂ ਖੁੰਡ ਹਾਂ ਪੁਰਾਣੇ ਬੱਲੀਏ। ਉਧਰ ਸਿਮਰਾ ਸ਼ੇਰੋਂ ਵਾਲੇ ਨੂੰ ਉਹਦੇ ਸਾਥੀ ਗਰਾਊਂਡ ਦੇ ਵਿੱਚ ਯਾਦ ਕਰ ਰਿਹਾ ਹੈ। ਅਗਲੀ ਰੇਡ ਮੇਰੇ ਮਿੱਤਰੋ ਇਸ ਵੇਲੇ ਕਹਿੰਦੇ ਸ਼ੇਰੋਂ ਵਾਲਾ ਪਾਉਣ ਦੇ ਲਈ ਵਾਧਾ ਹੋਇਆ। ਸ਼ੇਰੋਂ ਦਾ ਪੱਟਾ ਕਹਿੰਦੇ ਮੇਰੇ ਮਿੱਤਰੋ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਧੰਨ ਧੰਨ ਕਰਵਾਈ ਹੈ। ਔਰ ਸ਼ੇਰੋਂ ਦਾ ਕਹਿੰਦੇ ਘਾਟਾ ਬਹੁਤ ਤਕੜਾ ਜਾਫੀ ਹੋਇਆ ਮੇਰੇ ਮਿੱਤਰੋ, ਜਿੱਥੋਂ ਦੇ ਕੁਲਵੀਰ ਵਰਗੇ, ਆਓ ਜਿੱਥੋਂ ਦੇ ਮੋਨੇ ਵਰਗੇ, ਗੁਰਲਾਲ ਵਰਗੇ ਅਨੇਕਾਂ ਖਿਡਾਰੀ ਉਸ ਧਰਤੀ ਨੇ ਪੈਦਾ ਕੀਤੇ ਹੈ। ਇੱਕ ਪਾਸੇ ਰੰਗਲਾ ਪੰਜਾਬ, ਇੱਕ ਪਾਸੇ ਹਰਿਆਣਾ ਮੇਰੇ ਮਿੱਤਰੋ।
ਕਰਾ ਸਿਰਾ ਓਏ ਗੱਭਰੂਆ, ਸਧਾਣੀ ਵਾਲੇ ਦੇ ਚੱਕੇ ਜਾ।
ਲੈ ਵੀ ਦਰਸ਼ਕੋ, ਜੇ ਮੁੰਡੇ ਦਾ ਆਹ ਜੱਫਾ ਵਧੀਆ ਲੱਗਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਅੰਕੁਸ਼ ਬੱਲੇ ਬੱਲੇ ਕਰਵਾ ਗਿਆ। ਲੈ ਵੀ ਇਸ ਤੋਂ ਬਾਅਦ ਸੈਮੀ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਪਹੁੰਚ ਗਈਆਂ ਨੇ।
ਵੀਰੇ, ਸ਼ੇਰੋਂ ਵਾਲੇ ਸਿਮਰੇ ਨੂੰ ਤੇ ਸਾਥੀ ਯਾਦ ਕਰਿਆ, ਸ਼ੇਰੋਂ ਵਾਲੇ ਸਿਮਰੇ ਨੂੰ ਬਾਈ ਕਹਿੰਦੇ ਜੇਬਾਂ 'ਚ ਫੋਨ ਹੈ ਬਾਈ ਕਰਕੇ ਫੋਨ ਕਰਕੇ ਸੱਦ ਲਓ।
ਹੈਲੋ ਹੈਲੋ, ਸਾਡੇ ਸਮੁੱਚੇ ਕਲੱਬ ਦੇ ਵੱਲੋਂ ਸਰਦਾਰ ਡੀਪੀ ਸਰ ਦਾ ਮਾਨ ਸਨਮਾਨ ਇੱਕ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾ ਰਿਹਾ ਹੈ ਸਮੁੱਚੇ ਕਲੱਬ ਦੇ ਵੱਲੋਂ। ਹਾਂਜੀ, ਅਗਲੀ ਕਾਰਵਾਈ ਗਰਾਊਂਡ ਤੇ।
ਇਧਰ ਅਗਲੀ ਰੇਡ ਕਹਿੰਦੇ ਭਿੰਦਰ, ਇੱਕ ਕਹਿੰਦੇ ਨਵੇਂ ਪਿੰਡੀਆ ਮੇਰੇ ਮਿੱਤਰੋ, ਔਰ ਕਹਿੰਦੇ ਅੰਗਰੇਜ਼ ਅੜੈਚਾਂ ਦੇ ਨਾਲ ਬਹੁਤ ਤਕੜੀ ਕਬੱਡੀ ਖੇਡੀ ਭਿੰਦਰ ਨਵੇਂ ਪਿੰਡੀਆ। ਇੱਕ ਚਾਂਗਲੀ ਦਾ ਭਿੰਦਰ, ਇੱਕ ਕਹਿੰਦੇ ਮੇਰੇ ਮਿੱਤਰੋ ਪ੍ਰਸਿੱਧ ਗੀਤਕਾਰ ਕਹਿੰਦੇ ਭਿੰਦਰ ਡੱਬ ਵਾਲੀ। ਪਰ ਆਹ ਦੇਖੋ ਕਬੱਡੀ ਦਾ ਸਟਾਰ ਮੇਰੇ ਮਿੱਤਰੋ, ਮੁੰਡੇ ਦੇ ਕਹਿੰਦੇ ਸੁਰ ਦੇ ਸੁਰ ਐਨ ਚਿੱਟੇ ਰੰਗ ਦਾ ਕਹਿੰਦੇ ਰੁਮਾਲ ਫੜਾ ਫਬਦਾ ਤੇ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਕੋਈ ਦੇਸ਼ ਕੰਮ ਕੋਈ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਦੇ ਦੇਣਾ ਕੌਣ ਦੇਊਗਾ ਤੇਰਾ।
ਸਰਵੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ ਮੇਰੇ ਮਿੱਤਰੋ। ਲਓ, ਵੱਡਾ ਇਤਿਹਾਸ ਆ ਸਿੱਖ ਕੌਮ ਦੇ ਵਿੱਚ, ਵੱਡੀ ਕੁਰਬਾਨੀ ਆ ਛੋਟੇ ਸਾਹਿਬਜ਼ਾਦਿਆਂ ਦੀ ਵੀ ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਚੇਤੇ ਰੱਖਿਓ ਇੱਕ ਇੱਕ ਨਿਸ਼ਾਨੀ ਨੂੰ ਵੀ ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।
ਬੱਚਿਆਂ ਦੀ ਕੁਰਬਾਨੀ ਨੂੰ। ਇਧਰ ਢਾਕੀ ਫੌਜੀਆਂ ਭਰਾ ਸਾਡਾ, ਇਸ ਨਗਰ ਦੇ ਜਿੰਨੇ ਵੀ ਸਾਡੇ ਫੌਜੀ ਭਰਾ ਹੈ, ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਜਿੰਨਾ ਭਰਾਵਾਂ ਨੇ ਕਹਿੰਦੇ ਕਲੱਬ ਦੇ ਨਾਲ ਮਿਲ ਕੇ ਅੱਜ ਦੇ ਖੇਡ ਮੇਲੇ ਨੂੰ ਕਰਵਾਉਣ ਦੇ ਲਈ ਆਪਣੇ ਦਸੇ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਦਸਵੰਧ ਜਿਹੜੇ ਕਬੱਡੀ ਦੇ ਕਹਿੰਦੇ ਇਹਨਾਂ ਮੈਚਾਂ ਦੇ ਲਈ ਪੁੱਜਦੇ ਕੀਤੇ ਆ। ਪਰ ਇਧਰਲੇ ਪਾਸੇ ਕਹਿੰਦੇ ਮੁੰਡਾ ਸੰਧਾਣੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਚਾਰਾਂ ਦੇ ਵਿੱਚੋਂ ਕੌਣ ਟੱਚ ਡਬਲ ਤੇ ਮੇਰੇ ਮਿੱਤਰੋ ਮੂਰਕਾ ਵਾਲਾ ਬੂੰਦੀ ਇਸ਼ਾਰੇ ਕਰਦਾ ਵੀ ਨੰਬਰ ਰੀਡਰ ਦੇ ਹਿੱਸੇ ਜੁੜਦਾ ਹੋਇਆ।
ਸੈਮੀ ਫਾਈਨਲ ਦੀਆਂ ਦੋਨੋਂ ਟੀਮਾਂ ਬਾਈ ਸ਼ਾਦੀ ਹਰੀ ਤੇ ਧਰਮਪੁਰਾ ਬਵਾਨ,
ਵੀਰੇ ਸ਼ਾਦੀ ਹਰੀ ਦਾ ਧਰਮਪੁਰਾ ਆ ਗਈ, ਸ਼ਾਦੀ ਹਰੀ ਦੇ ਧਰਮਪੁਰਾ।
ਦੋਨੋਂ ਟੀਮਾਂ ਮੇਰੇ ਖਿਆਲ ਦੀਪ ਆ ਗਈਆਂ ਨੇ। ਬਵਾਨ ਤੇ ਸਿੰਘਾ ਹਰਿਆਣਾ ਬੰਟੋ ਦਸਪਾਲੀ ਦੇ ਇਲਾਕੇ ਦੇ ਵਿੱਚ ਕਬੱਡੀ ਆ। ਔਰ ਕਹਿੰਦੇ ਕੱਲ ਸੋਹਣੇ ਬੋਲ ਬੋਲੇ ਆ, ਕਾਲੇ ਧੜਕਣਾ ਦਾ ਧੰਨਵਾਦ। ਔਰ ਮੰਚ ਦੀਆਂ ਕਾਰਵਾਈਆਂ ਡਾਕਟਰ ਸਾਹਿਬ ਵੀ ਕਰ ਰਹੇ ਆ, ਦਿਲੋਂ ਸਤਿਕਾਰ ਆ ਔਰ ਸਭ ਦਾ ਦਿਲੋਂ ਧੰਨਵਾਦ ਕਰਦੇ ਤੇ ਬੇਨਤੀ ਕਰਦੇ ਆ ਵੀ ਜਿਹੜਾ ਧੂਰਕੋਟ ਤੇ ਬਰੇਟਾ ਸਮਾਧਾਂ, ਉਹ 80 kg ਦਾ ਸੈਮੀਫਾਈਨਲ ਮੈਚਾਂ ਤੋਂ ਬਾਅਦ ਮੈਚ ਖੇਡਿਆ ਜਾਵੇਗਾ। ਗੇਜਾ ਧਰਮਪੁਰਾ ਤੇ ਲੌਂਗੋਵਾਲ, ਡੇਰਾ ਬਸਾਰਾ ਤੇ ਡੇਰਾ ਤੋਲਾ ਵਾਲਾ। ਉਧਰ ਜੌਨੀ ਪ੍ਰਧਾਨ ਸਾਡਾ ਘਰਾਚੋਂ ਵਾਲਾ ਤੇ ਪਰਮਿੰਦਰ ਘੁਮਾਣ ਬੀਜੇਪੀ ਜਿਹੜੇ ਸੰਗਰੂਰ ਦਾ ਪ੍ਰਧਾਨ ਆ, ਘਰਾਚੋਂ ਦੇ ਵਿੱਚ 20 22 ਫਰਵਰੀ ਨੂੰ ਵੱਡਾ ਕਬੱਡੀ ਮਹਾਕੁੰਭ ਖੇਡਿਆ ਜਾਵੇਗਾ।
ਆ ਵੀ ਨਵੀਂ ਲੱਗੇ ਮੈਨੂੰ ਕੋਈ। ਇੱਧਰ ਨਾਲੋਂ ਐ ਬੋਲਦਾ ਵੀ ਕਿਹੜੀ ਟੀਮ ਕਿੱਧਰ ਹੈ, ਹੋਰ ਆ ਉਹਰੇ ਮਰੀ
ਸੱਦਿਆ ਉਹਨਾਂ ਭਰਾਵਾਂ ਵੱਲੋਂ ਵਿਜੇ ਸ਼ਰਮਾ ਸਾਡੀ ਖੇਡ ਕਬੱਡੀ ਦਾ, ਸ਼ਰਮਾ ਬ੍ਰਦਰਜ਼ ਦੋਨੇ ਭਰਾ ਥੋੜੇ ਬੋਲ ਬੋਲਦੇ ਨਹੀਂ ਬੋਲਦੇ।
ਦੇਖੀ ਓਏ ਐ ਕਰ ਲੈ ਮੂੰਹ ਉੱਧਰੇ ਖੜੇ ਨੇ ਮੈਂ ਇੱਧਰ ਦੇਖਦੀ ਨਹੀਂ। ਆ ਦੇਖ, ਇੱਧਰ ਦੇਖ ਕਿੱਧਰ ਦੇਖਿਓ।
ਵਿਜੇ ਦਾ ਧੰਨਵਾਦ, ਜੁੜੇ ਹੋਏ ਨੇ ਖੇਡਾਂ ਦੇ ਨਾਲ। ਹਾਂਜੀ,
ਹਰਮਜੀਤ ਬਾਈ ਜੀ, ਦੋ ਚਾਰ ਟੀਮਾਂ ਇਕੱਠੀਆਂ ਬੁਲਾ ਲਓ, ਅਸੀਂ ਨੇ ਕੁਝ ਵੀਰਾਂ ਦੇ ਮਾਨ ਸਨਮਾਨ ਕਰਨੇ ਨੇ।
ਓਕੇ ਓਕੇ ਜੀ। ਬਾਈ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਆਓ ਜਲਦੀ ਨਾਲ, ਗਰਾਊਂਡ ਦੇ ਨੇੜੇ ਲੱਗੋ ਟੀਮਾਂ ਜਿਨ੍ਹਾਂ ਦਾ ਮੈਚ ਹੈ। ਬੱਬੂ, ਸੱਤ ਟੀਮਾਂ।
ਇੱਕ ਧੂਰਕੋਟ ਦੀ ਟੀਮ ਆ ਗਈ, ਕਹਿੰਦੇ ਵੀ ਸਾਡਾ ਕਰਾ ਦਿਓ ਜੀ ਪਹਿਲਾਂ ਬਰੇਟਾ ਸਮਾਧਾਂ ਦੇ ਨਾਲ। ਉਧਰੋਂ ਸੈਮੀ ਵਾਲੀਆਂ ਆਈਆਂ ਨੇ, ਗਰਾਊਂਡ ਕਮੇਟੀ ਨੇ ਫੈਸਲਾ ਕਰਨਾ।
ਉਹ ਲਿਆ ਸਕੰਜਾ ਜਿਹਾ ਫਿਰ ਘਰੇ ਕੀ ਕਰੇ, ਉਹਦਾ ਰਾਹ ਥੱਕ ਜੇ ਮੇਰੀ ਲਾ ਕੇ ਧਰ ਦੇ ਕਰੋ ਹਨਾ ਦੀ।
ਜਿਹੜੀਆਂ ਟੀਮਾਂ ਪਹਿਲਾਂ ਆਈਆਂ ਨੇ ਵੀ ਧੂਰਕੋਟ ਵਾਲਿਓ, ਉਹਨਾਂ ਦਾ ਕਰਾ ਦਾਂਗੇ। ਬਰੇਟਾ ਸਮਾਧਾਂ ਦੀ ਟੀਮ ਆ ਗਈ ਜੇ, ਆਪਾਂ ਮੈਚ ਕਰਾ ਦਾਂਗੇ। ਸ਼ਾਦੀ ਹਰੀ ਤੇ ਧਰਮਪੁਰਾ ਆਓ ਸਾਹਮਣੇ ਵੀ ਪੈਂਦੀਆਂ ਕਬੱਡੀਆਂ ਨੇ ਧਰਮਪੁਰੇ ਦੇ ਕੱਪ ਤੇ ਚੜ ਚੜ ਕੇ ਵੇਂਦਾ ਏ ਜਵਾਨਾ ਸਾਰਾ ਖੜ ਖੜ ਕੇ, ਕੌਣ ਖਿੱਚਦਾ ਗਿੱਟੇ, ਕੌਣ ਪਾਉਂਦਾ ਕਬੱਡੀਆਂ ਚੜ ਚੜ ਕੇ। ਉਹ ਜਿਹਦੇ ਡੌਲਿਆਂ ਗੁੱਟਾਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਅੱਜ ਦਾ ਕੱਪ ਜਾਣਾ ਜਿੱਤ ਕੇ।
ਜੇ ਮੁੰਡੇ ਦੇ ਜੱਫੇ ਦਾ ਨਜ਼ਾਰਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਪੰਜਾਬੀ ਵੀਰੇ। ਪ੍ਰਬੰਧ ਸਿਰੇ ਦੇ ਹੈ, ਟੀਮਾਂ ਸਿਰੇ ਦੀ ਹੈ, ਪ੍ਰਾਈਜ਼ ਸਿਰੇ ਦੇ ਹੈ। ਬਾਈ ਸਾਡਾ ਨਸੀਬ ਸਿੰਘ ਸਿਧਾਣੀ ਵਾਲੇ ਆਹ ਮੁੰਡੇ ਦੇ ਜੱਫੇ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਨਸੀਬ ਬਾਈ ਨੇ ਇਹ ਪਲੇਅਰ ਦੇ ਲਈ ਜਿਹੜਾ ਉਹ ਪੁੱਜਦਾ ਕਰ ਦਿੱਤਾ ਹੈ।
ਹਾਂ
ਇਧਰ ਕਹਿੰਦੇ ਮੇਰੇ ਮਿੱਤਰੋ ਸਿਧਾਣੀ ਵਾਲਾ, ਸਿਧਾਣੀ ਵਾਲਾ ਮੁੰਡਾ ਬਾਟਾ ਬਣ ਗਿਆ, ਸਿਰੇ ਦੇ ਨੰਬਰ ਦੇ ਕਹਿੰਦੇ ਵਾਅਦੇ ਕਰ ਗਿਆ। ਅਗਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੱਭਰੂ ਪਾਉਣ ਦੇ ਲਈ ਕਹਿੰਦੇ ਫਿਰ ਵਾਧਾ ਹੋਇਆ ਸ਼ੇਰੋ ਵਾਲਾ। ਇੱਕ ਪਾਸੇ ਸ਼ੇਰੋ ਹੈ ਔਰ ਮੇਰੇ ਮਿੱਤਰੋ ਜ਼ਿਲ੍ਹਾ ਸੰਗਰੂਰ ਤੇ ਦੂਸਰੇ ਪਾਸੇ ਜ਼ਿਲ੍ਹਾ ਫਤਿਹਾਬਾਦ, ਸਿਧਾਣੀ ਦੀਆਂ ਟੀਮਾਂ ਦੇ ਦਰਮਿਆਨ ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਤੰਬਾ ਪੂਰਾ ਖੜਕਿਆ ਹੋਇਆ ਹੈ। ਆ ਪੀਵੀ 65 ਮੋਹਾਲੀ ਦਾ 3-0 ਪਿੱਛੇ ਲੱਗੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਬਾਣਾ ਵਿੱਚ ਪਾਉਂਦਾ ਖੌਰੂ ਫਿਰੇ ਜੱਟ ਬੱਲੀਏ, ਪਾਉਂਦਾ ਖੌਰੂ ਫਿਰੇ ਜੱਟ ਬੱਲੀਏ। ਅੱਜ ਕਹਿੰਦੇ ਕਬੱਡੀਆਂ ਪੈ ਰਹੀਆਂ, ਜੱਫੇ ਲੱਗ ਰਹੇ ਨੇ ਮੇਰੇ ਮਿੱਤਰੋ। ਅਗਲੀ ਰੇਡ ਪਾਉਂਦੇ ਨੇ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਵੀ ਔਖੇ ਜੱਫੇ ਲੱਗਦੇ ਮਿੱਤਰੋ, ਵੀ ਔਖੇ ਜੱਫੇ ਲੱਗਦੇ ਮਿੱਤਰੋ ਚੋਟੀ ਦੇ ਮੱਲਾਂ ਨੂੰ। ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਉਹ ਥੋੜਾ ਟਾਈਮ ਰੁਕ ਜਾਓ, ਬਣਾ ਕੇ ਹਟਾਂਗੇ। ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਭਰਾ ਮੇਰਾ ਬੱਬੂ ਆ, ਪਹਿਲਾਂ ਖੇਡਿਆ ਵੀ ਹੈ ਔਰ ਪਵਿੱਤਰ ਦੀਆਂ ਯਾਦਾਂ ਨੇ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਵੀ ਮੁੰਡੇ ਉੱਤੇ ਕਿਤੇ ਜਾਂਦੇ ਗੁਰਪਿਆਰ ਹੋਰੀ ਤਾਂ ਟੀਮ ਚੈਂਪੀਅਨ ਬਣਦੀ। ਤੇ ਮੇਰੇ ਮਿੱਤਰੋ, ਸਾਡੇ ਸਾਰੇ ਭਰਾ ਨੇ, ਸਭ ਦਾ ਦਿਲੋਂ ਧੰਨਵਾਦ ਕਰਦਾ, ਕਹਿੰਦੇ ਵੀ ਸਾਰੇ ਨਗਰ ਦਾ ਔਰ ਗ੍ਰਾਮ ਪੰਚਾਇਤ ਦਾ ਔਰ NRI ਵੀਰਾਂ ਦਾ, ਸਾਰੇ ਨਗਰ ਦਾ ਇਹ ਖੇਡ ਮੇਲਾ।
ਰੇਡਰ, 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 ਚੱਕਿਆ।
ਵੀ ਜੀਪਾਂ ਮੋੜੀਆਂ ਕਚਹਿਰੀਆਂ ਖਾਲੀ।
ਤੇ ਸੱਜਣਾ ਨੂੰ ਕੈਦ ਬੋਲ ਗਈ। ਮੁੰਡੇ ਨੇ ਐਨ ਸਿਰੇ ਦਾ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾਈ ਹੈ। ਅਗਲੀ ਰੇਡ ਸਿਧਾਣੀ ਵਾਲਾ ਪਾਉਣ ਦੇ ਲਈ ਕਹਿੰਦੇ ਫਿਰ ਵਾਧਾ ਹੋਇਆ। ਚਾਰ ਜਾਫੀ ਹੈ, ਚਾਰੇ ਚਾਰੇ ਮੁੰਡੇ ਕਹਿੰਦੇ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਚਾਰਾਂ ਦੇ ਵਿੱਚੋਂ ਕੰਮੀ ਵਾਲਾ ਗੱਭਰੂ ਕਹਿੰਦੇ ਕੋਸ਼ਿਸ਼ ਕਰਦਾ ਹੈ, ਪਰ ਸਫਲਤਾ ਕਹਿੰਦੇ ਧਾਵੀ ਦੇ ਕਦਮ ਚੁੰਮ ਰਹੀ ਹੈ। ਸਾਡੇ ਬਾਊਂਸਰ ਭਰਾਵਾਂ ਨੇ, ਲੈ ਬਾਈ ਕਿਹੜਾ ਗਰੁੱਪ ਹੈ ਤੁਹਾਡਾ ਵੀ ਜ਼ਿਕਰ ਕਰ ਦਈਏ ਸੋਹਣਿਆ। ਕੀ ਨਾਮ ਹੈ ਗਰੁੱਪ ਦਾ ਤੁਹਾਡੇ ਦਾ? ਬਾਬਾ ਅਕਾਲੀ ਫੂਲਾ ਸਿੰਘ ਜੀ। ਔਰ ਬਾਊਂਸਰ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਜਿਹੜੇ ਆਪਣੇ ਸਿਕਿਉਰਿਟੀ ਲੈ ਕੇ ਭਰਾ ਸਾਡੇ ਪੁੱਜੇ ਹੋਏ ਆ। ਅਗਲੀ ਰੇਡ ਲੈ ਵੀ ਬੱਬੂ, ਚੱਕ ਲਾ, ਮੈਂ ਕਰਦੇ ਸੋਹਣਾ ਚਰਚਾ।
ਲਾ ਸਾਹਮਣੇ ਟੱਕਰ ਚੋਟੀ ਦੀ, ਖੜ ਕੇ ਵੇਖੂ ਕੁੱਲ ਜਵਾਨਾ। ਧਰਮਪੁਰੇ ਦਾ ਕੱਪ ਵੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਵੱਟਾਂ।
ਮਨਜੀਤ, ਮਨਜੀਤ ਬਾਈ, ਉੱਥੇ ਵੇਟ ਵਾਲੇ ਕਮਰੇ ਦੇ ਵਿੱਚ ਨਾ ਟੀਮਾਂ ਖੜੀਆਂ। ਕੇਸਰ ਬਾਈ, ਉੱਥੇ ਵੇਟ ਕਮੇਟੀ ਨੂੰ ਜਿਹੜਾ ਉਹ ਜ਼ਰੂਰ ਬੇਨਤੀ ਕਰਦਾ ਵੀ ਉੱਥੇ ਚਲੇ ਜਾਣ ਭਰਾ ਸਾਡੇ। ਕੋਈ ਵੇਟ ਦੇ ਵਿੱਚ ਡਿਊਟੀਆਂ ਦੇ ਰਿਹਾ ਹੈ, ਕੋਈ ਐਂਟਰੀ ਕਾਊਂਟਰ ਦੇ ਉੱਪਰ ਡਿਊਟੀਆਂ ਦੇ ਰਿਹਾ ਹੈ, ਕੋਈ ਆਏ ਹੋਏ ਮੁੱਖ ਮਹਿਮਾਨਾਂ ਨੂੰ ਕਹਿੰਦੇ ਮੇਰੇ ਮਿੱਤਰੋ ਜੀ ਆਇਆਂ ਨੂੰ ਆਖ ਰਿਹਾ ਹੈ। ਪਰ ਦੇਖੋ ਸਾਹਮਣੇ ਸਿਧਾਣੀ ਵਾਲਾ, ਮੈਚ ਸਮਾਪਤ। ਸਿਧਾਣੀ ਇਸ ਮੈਚ ਦੀ ਜੇਤੂ ਟੀਮ ਹੈ ਸਿਧਾਣੀ।
ਆਹ ਮੈਚ ਦੇ ਵਿੱਚ ਵੀ ਖੰਡਾ ਫੁੱਲ ਖੜਕਣਾ ਉਹ ਜੀ।
ਸਿਧਾਣੀ ਵਾਲਿਓ, ਆਪਣਾ 100 ਰੁਪਏ ਮੇਰੇ ਕੋਲ ਪ੍ਰਾਪਤ ਕਰ ਲਓ ਬਈ ਸਿਧਾਣੀ ਵਾਲੇ ਮੁੰਡੇ।
ਅਵਤਾਰ ਸ਼ਰਮਾ ਜੀ, ਹੈਲੋ, ਅਵਤਾਰ ਸ਼ਰਮਾ ਜੀ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣਾ। ਅਵਤਾਰ ਸ਼ਰਮਾ ਜੀ।
ਸਾਡਾ ਦੀਪ ਆ, ਵਧੀਆ ਬੁਲਾਰਾ ਤੇ ਵਧੀਆ ਇਨਸਾਨ ਆ। ਗਿੱਲ ਐਕਸਪ੍ਰੈਸ ਵਾਲੇ ਯਾਰ ਵੀਰ, ਉਹਨਾਂ ਦਾ ਧੰਨਵਾਦ। ਉਧਰ ਕਾਲਾ ਕਟੇਰਾ ਸਰਪੰਚ, ਜਦੋਂ ਵੀ ਪਿੰਡ ਦੇ ਵਿੱਚ ਜਾਂਦੇ ਆ ਫਿਰਨੀ ਦੇ ਚਾਰ ਜਿਹੜਾ ਸਵੇਰੇ ਮੇਰੇ ਮਿੱਤਰੋ ਲੋਕ ਟੈਲ ਆ।
ਓਏ ਬਾਬਲੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਕੁੰਦਰੀ ਵਾਲੇ ਨੂੰ ਇੱਕ ਵਾਰੀ। ਬਾਬਲੀ ਸਿਰੇ ਦਾ ਮੱਲ ਅਲਾ ਇਲਾਕੇ ਦਾ। ਪਹਿਲੇ ਸੁਖਪਾਲ ਨੇ ਕੁੰਦਰੀਆਂ ਵਾਲਾ ਸੁਖਪਾਲ ਕਹਿੰਦੇ ਮੇਰੇ ਮਿੱਤਰੋ ਪੱਪੂ ਵਰਗੇ ਬਹੁਤ ਤਕੜੀ ਕਬੱਡੀ ਖੇਡਿਆ। ਚਰਨੇ ਭਰਾ ਦੀਆਂ ਕੁੰਦਰੀਆਂ ਵਾਲੇ ਦੀਆਂ ਕਹਿੰਦੇ ਯਾਦਾਂ ਰਹਿ ਗਈਆਂ। ਉੱਥੋਂ ਦਾ ਸਾਡੀ ਖੇਡ ਕਬੱਡੀ ਦਾ ਬੁਲਾਰਾ ਕਾਲਾ ਪੁੱਜਿਆ, ਬੰਤੂ ਸਸਪਾਰੀ ਹੈ ਔਰ ਨਾਲ ਸਾਡਾ ਛੋਟਾ ਵੀਰ ਕੁਲਵੀਰ ਹੈ ਸਭਾਉ ਵਾਲਾ। ਦੀਪ ਹੈ ਦਿਆਲਪੁਰਾ, ਬੱਬੂ ਗਦਗੈੜੀਆ ਤੇ ਬੱਬੂ ਲਦਾਲ ਹੈ, ਧਰਮਾ ਹਰਿਆਊ ਹੈ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ।
ਚੱਲਣ ਲੱਗ ਰਿਹਾ ਦੇਖ, ਇੱਧਰ ਚੱਲਣ ਲੱਗ ਰਿਹਾ, ਇੱਧਰ ਆ ਰਿਹਾ ਮੇਰੇ ਤਾਂ।
ਇੱਕ ਮੁੰਡਾ ਪਿੱਛੇ ਜਿਹੇ ਦੁਬਈ ਦੇ ਵਿੱਚ ਟੂਰਨਾਮੈਂਟ ਹੋ ਕੇ ਹਟਿਆ ਮੇਰੇ ਵੀਰੋ। ਇੱਕ ਮੁੰਡਾ ਦਾ ਆਪਣੇ ਇਲਾਕੇ ਦਾ ਬੈਸਟ ਰੇਡਰ ਉਸ ਟੂਰਨਾਮੈਂਟ ਦਾ, ਉਹ ਕੌਣ ਹੈ? 6 ਟੀਮਾਂ ਕਹਿੰਦੇ ਮੇਰੇ ਮਿੱਤਰੋ ਉੱਥੇ ਖੇਡੀਆਂ ਸਨ ਵੱਖੋ ਵੱਖਰੇ ਦੇਸ਼ਾਂ ਦੇ ਨਾਂ ਦੇ ਉੱਪਰ।
Live ਚੱਲੀ ਜਾਂਦਾ ਬਾਈ ਆਪਣੇ ਵਾਲਾ।
ਇਹ ਮੁੰਡਾ ਲੈ ਵੀ ਕਾਕੂ ਇਹਦਾ ਵੀ ਸਾਈਡ ਆ ਭਰਾ ਮੇਰੇ ਬਰੇਟਾ ਵਾਲਾ ਕਾਕੂ ਕਹਿੰਦੇ ਦੁਬਈ ਦੇ ਟੂਰਨਾਮੈਂਟ ਦਾ ਆਹ ਮੁੰਡਾ ਮੇਰੇ ਮਿੱਤਰੋ ਦੁਬਈ ਦੇ ਟੂਰਨਾਮੈਂਟ ਦਾ ਬੈਸਟ ਰੇਡਰ, ਤਾੜੀਆਂ ਜ਼ੋਰਦਾਰ ਮਾਰ ਦਿਓ ਇੱਕ ਵਾਰੀ।
ਅੱਜ ਦਾ ਲਾਈਵ ਦੇਖ।
ਇਹ ਮੁੰਡਾ
ਐਨ ਦੁਬਈ ਦੇ।
ਈਰਾਨ ਕੁਵੈਤ ਦੀ ਟੀਮ ਦੇ ਲਈ ਖੇਡਿਆ ਸੀ ਤੇ ਕੁਵੈਤ ਦੀ ਟੀਮ ਦੇ ਵੱਲੋਂ ਇਹਨੇ ਰੇਡਾਂ ਪਾ ਪਾ ਕੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਹੈ। ਇਹ ਵੀਰ ਬੈਸਟ ਰੇਡਰ ਹੈ, ਸਾਡੇ ਇਲਾਕੇ ਦਾ ਮਾਣ ਹੈ, ਬਰੇਟਾ ਪਿੰਡ ਹੈ, ਰਮੇਸ਼ ਬਰੇਟਾ ਪ੍ਰਸਿੱਧ ਗੀਤਕਾਰ ਮੇਰੇ ਮਿੱਤਰੋ। ਆਹ ਇਲਾਕਾ ਕਹਿੰਦੇ ਕਬੱਡੀ ਦੇ ਟੌਪ ਦੇ ਮੱਲਾਂ ਦਾ ਇਲਾਕਾ ਹੈ। ਵੀਰਾਂ ਦੇ ਮੈਚ ਦੇ ਉੱਪਰ ਕੁਲਵੀਰ ਹੋਵੇਗਾ, ਆਹ ਦੂਸਰੇ ਮੈਚ ਦੇ ਉੱਪਰ ਸਾਡਾ ਛੋਟਾ ਵੀਰ ਦੀਪ ਦਿਆਲਪੁਰਾ ਅਗਲੇ ਮੈਚਾਂ ਦੀ ਬਾਤ ਪਾਉਣਗੇ।
ਬੈਠ ਜਾ ਪੂਰੇ ਘੰਟੇ ਤੇ ਖੈਰ
ਬਹੁਤ ਬਹੁਤ ਧੰਨਵਾਦ ਹੈ ਜੀ ਸਰਬਜੀਤ ਦਾਤੇਵਾਲ ਜੀ, ਸਾਡੀ ਜ਼ਿੰਦਗੀ ਦੇ ਮਾਣ ਹੈ, ਨਾਲ ਸਾਡਾ ਬੱਬੂ ਲਵਾਲ ਹੈ, ਧਰਮਾ ਹਰਿਓ ਜੀ ਵੀ ਪੁੱਜ ਗਏ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਪਹਿਲਾ ਸੈਮੀਫਾਈਨਲ ਮੈਚ ਹੈ ਮੇਰੇ ਮਿੱਤਰੋ, ਕਬੱਡੀ 62 ਕਿਲੋ ਭਾਰ ਵਰਗ ਦਾ ਹੈ। ਜਿਨ੍ਹਾਂ ਦੀ ਐਕਟੀਵਿਟੀ ਗਰਾਊਂਡ ਦੇ ਵਿੱਚੋਂ ਬਾਹਰ ਹੋ ਜੀ ਮੇਰਾ ਵੀਰ। ਸ਼ਾਦੀ ਹਰੀ ਤੇ ਧਰਮਪੁਰਾ, ਸ਼ਾਦੀ ਹਰੀ ਦੀ ਟੀਮ ਇੱਧਰ ਟੈਂਕੀ ਵਾਲੀ ਸਾਈਡ ਹੈ, ਧਰਮਪੁਰੇ ਦੀ ਟੀਮ ਇੱਧਰ ਕਹਿੰਦੇ ਮੇਰੇ ਮਿੱਤਰੋ ਮੰਡੀ ਵਾਲੇ ਪਾਸੇ
ਮੜਾ ਕਰੀ ਖੜਾ ਲੈ ਮੈਨੂੰ ਮੜਾ ਉਰੀ।
ਆਓ ਮੰਡੀ ਵਾਲੇ ਪਾਸੇ।
ਹੈ।
ਲੈ ਵੀ ਇੱਕ ਵਾਰੀ ਦੀਪ ਸਿੰਘ ਪਿੰਡ ਵਾਲਿਆਂ ਨੂੰ ਪੁੱਛ ਲਈਏ ਵੀ ਰੌਲਾ ਰੱਪਾ ਪਾ ਕੇ ਇੱਕ ਵਾਰੀ ਦੱਸਿਓ ਫਿਰ ਮੈਚ ਕਿੱਦਾਂ ਦਾ ਲੱਗੂ। ਇੱਕ ਵਾਰੀ ਪਾਇਓ ਰੌਲਾ ਰੱਪਾ ਫਿਰ।
ਸਾਹਮਣੇ ਕਹਿੰਦੇ ਦੁਨੀਆ ਖੁਸ਼ ਹੈ, ਪਹਿਲੀ ਰੇਡ ਆ ਸ਼ਾਦੀ ਹਰੀ ਦਾ ਦੁੱਲਾ, ਪਰ ਸਾਹਮਣੇ ਟੱਚ ਕਹਿੰਦੇ ਡਬਲ ਤੇ ਨੰਬਰ ਰੇਡਰ ਦੇ ਲਈ ਜੁੜਦਾ ਹੋਇਆ ਮੇਰੇ ਵੀਰੋ। ਪਹਿਲੀ ਕਬੱਡੀ ਪਾ ਕੇ ਨੌਜਵਾਨ ਭੱਜ ਗਿਆ।
ਹੈਲੋ ਓ ਬਾਊ,
ਆਹ ਸਿਮਰਾ ਸ਼ੇਰੋਂ ਵਾਲਾ ਪਾਉਂਦਾ ਰੇਡ, ਆਹ ਧਰਮਪੁਰੇ ਦੀ ਟੀਮ ਦਾ ਖਿਡਾਰੀ ਮੇਰੇ ਮਿੱਤਰੋ, ਆਹ ਨੰਬਰ ਇਸ ਵੇਲੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਓ ਹੈਲੋ ਸਮਾਲੇ, ਓ ਬੰਦੇ ਬਾਹਰ ਕੱਢ ਦੇ ਫਾਲਤੂ, ਪਿੱਛੇ ਕਰ ਦੇ ਉਹਨਾਂ ਨੂੰ।
ਬੁਲਾਲ ਤੇ ਸਿੰਘ ਹਰਿਆਣਾ ਅਗਲੇ ਮੈਚ ਦੀਆਂ ਟੀਮਾਂ ਪੁੱਜਣਗੀਆਂ। ਧੂਰਕੋਟ ਦੇ ਬਰੇਟਾ ਸਮਾਧਾ। ਲਓ ਸਾਹਮਣੇ ਦੁੱਲਾ ਆ ਗਿਆ, ਘਰ ਦੇ ਗੱਲ ਨੌਜਵਾਨ ਹੈ।
ਓਏ ਆਣ ਹਲਿਆ।
ਲਓ ਕਹਿੰਦੇ ਦੁੱਲਾ ਬਾਈ, ਜਿਹੜਾ ਪਾਣੀ ਪਿਆ ਰਿਹਾ ਨਾ ਵੀਰ, ਥੋੜਾ ਜਿਹਾ ਤੁਸੀਂ ਪਾਸੇ ਹੋ ਜਾਓ, ਜਿਹੜਾ ਵੀਰ ਨਹੀਂ ਖੇਡ ਰਿਹਾ ਉਹਨੂੰ ਵੀ ਬੇਨਤੀ ਹੈ। ਏ ਆਓ ਰਵੀ ਗਰੇਵਾਲ ਬਾਈ, ਥੋੜੀ ਜਿਹੀ ਈਕੋ ਜਿਹੜੀ ਰਿਪੀਟ ਆ ਜ਼ਿਆਦੇ ਆ ਰਹੀ ਹੈ ਥੋੜੀ ਜਿਹੀ, ਉਹ ਵੀ ਨਾਰਮਲ ਕਰ ਦਿਓ। ਧੰਨਵਾਦ ਆ ਸਾਡੇ ਗਰੇਵਾਲ ਸਾਊਂਡ ਦਾ, ਹੱਲਾ ਗੁੱਲਾ ਹੋਈ ਜਾਂਦਾ ਹੈ। ਆਹ ਮੁੰਡੇ ਦਾ ਸ਼ੇਰੋਂ ਪਿੰਡ ਹੈ, ਇਹ ਸਿਮਰਾ ਕਬੱਡੀ ਪਾ ਰਿਹਾ ਹੈ, ਅੱਜ ਪਿੰਡ ਦਾ ਪੁੱਤ ਬਣ ਕੇ ਖੇਡ ਰਿਹਾ ਮੇਰੇ ਵੀਰੋ। ਸਾਹਮਣੇ ਮੁੰਡਾ ਕਮਾਲ ਕਰ ਗਿਆ ਹੈ, ਦੁੱਲਾ ਆ ਗਿਆ। ਲੈ ਵੀ ਦੀਪ ਸਿੰਘ ਕਰੀ ਗੱਲ ਮੁੰਡੇ ਦੀ।
ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆਂ ਦੇ ਟੋਕਰਾਂ ਚ ਕਾਮੀ ਆਣ ਕੇ। ਦੁੱਲਾ ਰੌਂਕੇ ਵਾਲਾ ਯੋਤ, ਦੁੱਲਾ ਤੇ ਯੋਤ, ਦੁੱਲਾ ਤੇ ਯੋਤ।
ਏ ਏ ਏ ਏ ਏ ਏ।
ਏ ਕਬੱਡੀ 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 ਕਬੱਡੀ, ਵਾਹ ਵੇ ਦੁੱਲੇ ਹੈ, ਵਾਹ ਵੇ।
ਦੁੱਲੇ ਕਦੇ ਬੱਗਿਆਂ ਵਾਲਾ, ਕਦੇ ਸੁਰਖਪੁਰ ਦਾ ਦੁੱਲਾ ਹੈ। ਦੁਨੀਆ ਦੇ ਮਹਾਨ ਖਿਡਾਰੀਆਂ ਦੀ ਗੱਲ ਹੈ। ਆ ਸਿਮਰਾ ਸ਼ੇਰੋਂ ਪਿੰਡ ਵਾਲਾ ਹੈ, ਕਬੱਡੀ ਪਾਉਣ ਦੇ ਲਈ ਤਿਆਰ ਹੈ। ਆ ਦੁਨੀਆ ਦਾ ਠਾਠਾਂ ਮਾਰਦਾ ਇਕੱਠ ਹੈ। ਧਰਤੀ ਕਹਿੰਦੇ ਧਰਮਪੁਰੇ ਪਿੰਡ ਦੀ ਹੈ। ਪੈਂਦੀ ਰੇਡ ਤੇ ਮੁੰਡਾ ਕਹਿੰਦੇ ਕਰਦਾ ਕਮਾਲ। ਆ ਸ਼ਾਦੀ ਹਰੀ ਵਾਲਾ ਹੈ, ਪਰ ਸਿਮਰਾ ਸ਼ੇਰੋਂ ਵਾਲਾ ਆ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਮੇਰੇ ਮਿੱਤਰੋ, ਦੁੱਲੇ ਦੀ ਕਬੱਡੀ ਪੈਂਦੀ ਹੈ। ਵੀ ਕੁਲਵੀਰਿਆ ਕਰ ਦੇ ਗੱਲ
ਲਓ ਦੁੱਲਾ, ਦੁੱਲਾ, ਦੁੱਲੇ ਦਾ ਤੇ ਕਹਿੰਦੇ ਨਾਂ ਹੀ ਵੱਖਰਾ, ਕਦੇ ਬੱਗਿਆਂ ਵਾਲਾ, ਕਦੇ ਸੁਰਖਪੁਰੀਆ ਮੇਰੇ ਵੀਰੋ, ਪਰ ਸਾਹਮਣੇ
ਓਏ ਆ ਮੁੰਡੇ ਦੇ ਸਵਾਦ ਆਇਆ ਕਿ ਨਹੀਂ ਫਿਰ? ਐਨ ਰੌਂਕੇ ਵਾਲਾ ਜੋਤ ਹੈ। ਵਾਹ ਓਏ ਜੋਤ ਸੇ, ਅੱਜ ਮੁੰਡੇ ਨੇ ਦੁੱਖ ਤੋੜਤੇ, ਅੱਜ ਮੁੰਡੇ ਨੇ ਕਹਿੰਦੇ ਮੇਲਾ ਬਣਾਤਾ ਹੈ। ਆਹ ਧਰਮਪੁਰੇ ਦਾ ਮੇਲਾ ਕਹਿੰਦੇ ਹੱਸ ਕੇ ਹੱਸ ਕੇ ਕਰਦਾ ਹੈ। ਧਰਮਪੁਰੇ ਦਾ ਕਬੱਡੀ ਕੱਪ ਹੱਸ ਕੇ ਹੱਸ ਕੇ ਕਰਦਾ ਹੈ। ਭਵਾਨ ਤੇ ਸਿੰਗਲਾ ਹਰਿਆਣਾ ਇਹ ਟੀਮਾਂ ਪਹੁੰਚ ਜਾਣ। ਆਹ ਪੈਂਦੀ ਰੇਡ ਸਿਮਰਾ ਸ਼ੇਰੋਂ ਵਾਲਾ ਤੇ ਸਾਦੀ ਹਰੀ ਵਾਲਾ। ਵਾਹ ਓਏ ਗੱਭਰੂ ਹੈ, ਐਨ ਜਵਾਨੀ ਨੇੜੋ ਨੇੜੀ ਹੁੰਦੀ ਹੈ। ਆਹ ਹੈ ਕਹਿੰਦੇ ਦੁੱਲਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਧੂੜਕੋਟ ਦੇ ਬਰੇਟਾ ਸਮਾਧਾ, ਗੇਜਾ ਧਰਮਪੁਰਾ ਤੇ ਲੌਂਗੋਵਾਲ, ਬੱਬੂ ਗੱਡੜਿਆਲੀ ਸਾਡਾ ਵੀਰ ਹੈ, ਨਾਲ ਕਹਿੰਦੇ ਕਾਲਾ ਕੁੱਲਰੀ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ। ਬੱਟੂ ਸਸਪਾਲੀ ਹੈ, ਜੱਸ ਮਿਆਉਂਦ ਵਾਲਾ ਹੈ, ਸਾਰੇ ਵੀਰਾਂ ਦਾ ਧੰਨਵਾਦ। ਵੀ ਕੁਲਵੀਰ ਦੁੱਲਾ ਆ ਗਿਆ।
ਲਓ ਦੁੱਲਾ, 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 ਏ ਏ ਏ ਏ, ਪੜਾਕੇ, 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 ਬੱਲੇ, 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 ਬੱਲੇ।
ਵਾਹ ਓਏ ਦੁੱਲੇ।
ਓਏ ਬਾਈ, ਧਰਮਪੁਰੇ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਰੌਲਾ ਰੱਪਾ।
ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਪੰਜਾਬ ਪੁਲਿਸ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ, ਵੱਡੀ ਜ਼ਿੰਮੇਵਾਰੀ ਅੱਜ ਦੇ ਮੇਲੇ ਦੇ ਉੱਤੇ। ਲਓ ਸਾਹਮਣੇ ਸਿਮਰਾ ਸ਼ੇਰੋਂ ਪਿੰਡ ਵਾਲਾ ਆਹ ਕਬੱਡੀ ਕਬੱਡੀ ਕਰਦਾ ਹੋਇਆ ਹੈ। ਜਾਫੀ ਕਹਿੰਦੇ ਤਿੰਨ ਹੈ ਸ਼ਾਦੀ ਹਰੀ ਪਿੰਡ ਵਾਲੇ ਮੇਰੇ ਮਿੱਤਰੋ। ਆਹ ਤਿੰਨਾਂ ਦੇ ਵਿੱਚੋਂ ਆਹ ਜਾਫੀ ਕਮਾਲ ਦਾ, ਆਹ ਜਾਫੀ ਸਿਰੇ ਦਾ ਹੈ, ਪਰ ਕਹਿੰਦੇ ਸਿਮਰਾ ਲੌਂਗੋਵਾਲ ਦੇ ਇਲਾਕੇ ਦਾ ਹੈ, ਸ਼ੇਰੋਂ ਪਿੰਡ ਹੈ। ਆਹ ਖਿਡਾਰੀ ਨੰਬਰ ਜੋੜਦਾ ਹੋਇਆ ਹੈ ਢਾਕੇ ਹੋਰਾਂ ਦੇ ਪਿੰਡਾਂ ਦਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਦੁੱਲਾ ਇਹ ਵੀ ਰੌਂਕਿਆਂ ਵਾਲਿਆ ਜਾਂ ਕਹਿੰਦੇ ਸੰਸਾਰ ਨੂੰ ਜੇ ਆ ਮੁੰਡੇ ਨੂੰ ਜੱਫਾ ਲਾਵੇ, ਗੱਲ ਟਿਕਾਣੇ ਲੱਗ ਜਾਓਗੇ, ਧਰਮਪੁਰਾ ਨੱਚ ਉੱਠੂਗੇ, ਗੱਲ ਸਵਾਦ ਵਾਲੀ ਬਣ ਜਾਓਗੇ। ਰੌਂਕੇ ਵਾਲਾ ਜੋਤ, ਰੌਂਕੇ ਵਾਲਾ ਜੋਤ, ਰੌਂਕੇ ਵਾਲਾ ਜੋਤ, ਕਬੱਡੀ, ਕਬੱਡੀ।
ਦੀਪ, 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 ਏ ਠਾ, ਏ ਠਾ, ਏ ਠਾ, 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 ਹੋ ਗਈ ਹੈ ਉਹ ਮੇਲਾ ਧਰਮਪੁਰੇ ਜਾਣਾ।
ਹੋ ਗਈ। ਤਾਂ ਹੋ ਗਈ ਹੈ, ਤਾਂ ਹੋ ਗਈ ਹੈ, ਤਾਂ ਹੋ ਗਈ ਹੈ। ਓਏ ਧਰਮਪੁਰੇ ਵਾਲਿਓ, ਕੀ ਹਾਲ ਚਾਲ ਆ ਫਿਰ? ਐਨ ਦੁਨੀਆ ਖੁਸ਼ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਸਿਮਰਾ ਆ ਮੇਰੇ ਮਿੱਤਰੋ, ਕਹਿੰਦੇ ਮੇਰੇ ਮਿੱਤਰੋ ਆ ਸ਼ੇਰੋਂ ਵਾਲਾ ਹੈ, ਕਬੱਡੀ ਪਾਉਂਦਾ ਹੈ। ਆਓ ਹਲਕਾ ਟੱਚ ਤੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਪਹਿਲਾ ਸੈਮੀਫਾਈਨਲ ਮੈਚ ਚੱਲਦਾ ਹੈ, ਕਿਹੜੀ ਫਾਈਨਲ ਖੇਡੂ ਗੱਲ ਸਮੇਂ ਦੀ ਹੈ ਤੇ ਜਿੰਨਾ ਚਿਰ ਚੱਲੂ ਮੈਚ ਆ ਸ਼ੱਕ ਤੇ ਰਹਿਣੀ ਹੈ। ਮੇਲਾ ਧਰਮਪੁਰੇ ਪਿੰਡ ਦਾ ਚੱਲਦਾ ਹੈ।
ਆਓ ਧੱਕ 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 ਤੇ ਪੈਣੀ ਆ, ਧੱਕ ਤੇ ਪੈਣੀ ਆ। ਬਾਕੀ ਗੱਲ ਕਹਿੰਦੇ ਸਹੀ ਆ, ਧੱਕ ਪੈਣੀ ਵੀ ਚਾਹੀਦੀ ਹੈ ਕਿਉਂਕਿ ਮਿਹਨਤ ਬਹੁਤ ਕੀਤੀ ਆ ਮੁੰਡਿਆਂ ਨੇ ਆ ਮੇਲੇ ਦੇ ਲਈ ਮੇਰੇ ਵੀਰੋ। ਵੱਡਾ ਧੰਨਵਾਦ ਹੈ, ਸਰਬ ਸਾਂਝਾ ਇਹ ਖੇਡ ਮੇਲਾ, ਸਾਰੇ ਨਗਰ ਨਿਵਾਸੀਆਂ ਦਾ ਯੋਗਦਾਨ ਹੈ। ਪਰ ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਹੈ, ਸਾਹਮਣੇ ਤਿੰਨ ਖਿਡਾਰੀ ਤਿਆਰ ਨੇ, ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ? ਉਹੀ ਫੇਰ, ਉਹੀ ਫੇਰ, ਉਹੀ ਫੇਰ, ਉਹੀ ਫੇਰ।
ਰੌਂਕੇ ਵਾਲਾ, ਰੌਂਕੇ ਵਾਲਾ, ਏ ਰੌਂਕੇ ਵਾਲਾ, ਰੌਂਕੇ ਵਾਲਾ, ਜੋਤ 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 ਜੋਤ, ਰੌਂਕੇ ਪਿੰਡ ਵਾਲਾ। ਹਾਏ ਓਏ ਮੇਰੇ ਰੱਬਾ।
ਓਏ ਭਾਈ ਖੁਸ਼ ਹੋਏ, ਇੱਕ ਵਾਰੀ ਮਾਰੋ ਲਲਕਾਰਾ ਫਿਰ ਮੁੰਡੇ ਦੇ ਨਾਂ ਤੇ।
ਓਏ ਆਇਆ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ? ਐਨ ਦੁਨੀਆ ਖੁਸ਼ ਹੈ ਮੇਰੇ ਵੀਰੋ। ਆਹ ਮੈਚ ਨੇ ਦੁਨੀਆ ਦੇ ਦੁੱਖ ਤੋੜਤੇ, ਆਹ ਮੈਚ ਨੇ ਸਵਾਦ ਬਣਾਤਾ ਮੇਰੇ ਮਿੱਤਰੋ। ਆਹ ਸ਼ੇਰੋਂ ਵਾਲਾ ਸਿਮਰਾ ਕਬੱਡੀ ਪਾਉਂਦਾ ਹੈ ਖੇਡ ਦੇ ਮੈਦਾਨ ਵਿੱਚ। ਤਿੰਨ ਜਾਫੀ ਤਿਆਰ, ਹੁਣ ਤਿੰਨਾਂ ਦੇ ਵਿੱਚੋਂ ਵੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ, ਆਹ ਮੁੰਡਾ ਕਰੂ ਕਮਾਲ। ਲੱਗ ਗਿਆ, ਲੱਗ ਗਿਆ ਖੁੱਲਾ। ਵਾਹ ਓਏ ਗੱਭਰੂ ਹੈ, ਇਹ ਹੈ ਸ਼ਾਦੀ ਹਰੀ ਪਿੰਡ ਵਾਲਾ ਨੌਜਵਾਨ, ਲਾ ਤਗੜਾ ਜੱਫਾ ਹੈ, ਬੱਲੇ ਬੱਲੇ ਕਰਵਾਉਂਦਾ ਹੋਇਆ ਹੈ। ਐਨ ਮੁੰਡਾ ਘਾਂਗੇ ਵਾਲਾ ਵੀ ਸੇਵਾ ਕਰਦਾ ਗਰਾਊਂਡ ਦੇ। ਲੈ ਵੀ ਤੇਰਾ ਵੀ ਧੰਨਵਾਦ ਹੈ, ਜਿਉਣ ਜੋਗੇ ਆ ਦੁੱਲੇ ਦੀ ਰੇ।
ਲਓ ਦੁੱਲਾ ਕਬੱਡੀ ਪਾ ਰਿਹਾ, ਤਿੰਨ ਖਿਡਾਰੀ ਤਿਆਰ ਨੇ, ਤਿੰਨੋਂ ਦੇ ਤਿੰਨੋਂ ਫੇਰ, ਫੇਰ ਪੰਗਾ, ਫੇਰ ਪੰਗਾ, ਫੇਰ ਪੰਗਾ, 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 ਪੰਗਾ। ਪਰ ਦੁੱਲਾ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਬੂੰਦੀ ਮੋਣਕ ਜੀ ਫੈਸਲਾ ਕਰ ਰਿਹਾ ਹੈ। ਧਰਮਪੁਰਾ ਪਿੰਡ ਹੈ, ਸਾਰੀ ਸੰਗਤ ਦਾ ਧੰਨਵਾਦ ਹੈ ਜਿਹੜੇ ਖੇਡ ਕਬੱਡੀ ਦਾ ਮੇਰੇ ਵੀਰੋ ਆਨੰਦ ਮਾਣ ਰਿਹਾ ਹੈ। ਇਹ ਜ਼ੋਰ ਦੀ ਖੇਡ ਹੈ, ਇਹ ਰੌਲੇ ਰੱਪੇ ਦੀ ਖੇਡ ਹੈ, ਇਹ ਖੇਡ ਸਿਦਕ ਦੀ, ਇਹ ਮਿਹਨਤ ਦੀ ਖੇਡ ਹੈ। ਦੁਨੀਆ ਸਵਾਦ ਭਾਲਦੀ ਹੈ, ਸਵਾਦ ਆਉਣਾ ਬਹੁਤ ਜ਼ਰੂਰੀ ਹੈ ਕਬੱਡੀ ਦੇ ਵਿੱਚ ਮੇਰੇ ਵੀਰੋ। ਜ਼ੋਰ ਦੀ ਖੇਡ ਹੈ, ਐਨ ਪੜਾਕੇ ਪੈਂਦੇ ਆ। 80 ਕਿਲੋ ਭਾਰ ਦੀਆਂ ਟੀਮਾਂ ਵੀ ਤਿਆਰੀ ਖਿੱਚ ਲੈਣ।
ਐਨ 80 ਵਾਲੇ ਮੁੰਡੇ ਵੀ ਤਿਆਰ ਹੋ ਲੈਣਗੇ ਜਲਦੀ ਦੇ ਨਾਲ। ਧੂਰਕੋਟ ਦੇ ਬਰੇਟਾ ਸਮਾਧਾ ਹਰ ਮੇਰੇ ਮਿੱਤਰੋ ਗੁਆਣ ਤੇ ਸਿੰਘ ਦਾ ਹਰਿਆਣਾ ਹੈ। ਲਓ ਸਾਹਮਣੇ ਸਿਮਰਾ ਸ਼ੇਰੋਂ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ, ਕਲਿੱਪਾਂ ਕੱਢਣਗੀ ਹੈ। ਆਓ ਸ਼ਾਦੀ ਹਰੀ ਪਿੰਡ ਵਾਲਾ ਆ ਜਾਫੀ ਵੀ ਕਹਿੰਦੇ ਕਮਾਲ ਦਾ ਮੇਰੇ ਮਿੱਤਰੋ। ਆਓ ਵਾਹ ਓਏ ਸ਼ੇਰੋਂ ਵਾਲੇ ਹੈ। ਆਓ ਖੜ ਜਾਣੇ ਵੀ ਕੋਈ ਗੱਲ ਨਹੀਂ, ਪਿਆਰ ਦੇ ਨਾਲ, ਇਹ ਵੀ ਕੋਈ ਗੱਲ ਨਹੀਂ, ਪਿਆਰ ਦੇ ਨਾਲ ਚੱਲਦਾ ਮੈਚ।
ਸਮਾਪਤ ਹੋਏ। ਕਿਹੜੇ ਕਿਹੜੇ ਖੁਸ਼ ਹੋ ਧਰਮਪੁਰੇ ਦੇ, ਖੁਸ਼ ਹੋ, ਇੱਕ ਵਾਰੀ ਕਰ ਦੋ ਹੱਲਾ ਗੁੱਲਾ।
ਓਏ ਧਰਮਪੁਰੇ ਵਾਲੇ ਫਾਈਨਲ ਤੇ ਪੁੱਜ ਗਏ, ਕਰੀ ਤਾੜੀਆਂ ਦੇ ਮਾਰ ਦਿਓ ਫਿਰ। ਐਨ ਦੁਨੀਆ ਖੁਸ਼ ਹੈ ਮੇਰੇ ਵੀਰੋ, ਧਰਮਪੁਰੇ ਵਾਲੇ ਮੁੰਡੇ ਫਾਈਨਲ ਖੇਡਣਗੇ। ਬੁਆੜ ਤੇ ਸਿੰਘਵਾ ਹਰਿਆਣਾ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਲੈਣ। ਬੁਆੜ ਤੇ ਸਿੰਘਵਾ ਹਰਿਆਣਾ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਲੈਣ। ਲੈ ਵੀ ਰੌਂਕੇ ਵਾਲੇ ਜੋਤ ਇੱਕ ਵਾਰੀ ਗਰਾਊਂਡ ਦੇ ਵਿੱਚ ਆਈ ਹੋ ਜਾਂਦਾ ਹੈ। ਜੋਤ ਰੌਂਕੇ ਵਾਲਾ ਸਾਡਾ ਇੱਕ ਵਾਰੀ ਗਰਾਊਂਡ ਦੇ ਵਿੱਚ ਆਊਗਾ। ਲੈ ਵੀ ਲਾਈਵ ਵਾਲੇ ਕਦੇ ਕੈਮਰਾ ਮਾਰਦੀ ਨਾ ਜਾਂਦਾ ਹੈ। ਹਾਂ ਬਾਈ, ਆ ਮੁੰਡਾ ਅੱਜ ਖੇਡਦਾ ਧਰਮਪੁਰੇ ਦੀ ਟੀਮ ਦਾ ਪੁੱਤ ਬਣ ਕੇ। ਜਿਹੜੇ ਕਿਹੜੇ ਕਹਿੰਦੇ ਆ ਵੀ ਇਹਨੇ ਸਵਾਦ ਲਿਆ ਦੇ, ਕਰੀ ਤਾੜੀਆਂ ਮਾਰੋ ਯਾਰ ਜ਼ੋਰਦਾਰ। ਇਹ ਵੀ ਅੱਜ ਤੇਰੇ ਨਾਲ ਦੁਨੀਆ ਖੜੀ ਹੈ ਔਰ ਜਦੋਂ ਦਰਸ਼ਕਾਂ ਦੀਆਂ ਦੁਆਵਾਂ ਹੁੰਦੀਆਂ ਤੇ ਖਿਡਾਰੀ ਫੇਰ ਅੱਗੇ ਆਉਂਦਾ ਹੈ। ਤੇਰਾ ਧੰਨਵਾਦ ਹੈ ਜੋ ਅੱਗੇ ਹੈ, ਐਨ ਦੁਨੀਆ ਖੁਸ਼ ਕਰਦੀ ਹੈ। ਆਹ ਕਹਿੰਦੇ ਜੋਤ ਰੌਂਕੇ ਪਿੰਡ ਵਾਲਾ ਮੇਰੇ ਵੀਰੋ, ਐਨ ਸਿਰੇ ਦਾ ਖਿਡਾਰੀ ਹੈ। ਹੁਣ ਬੁਆੜ ਦਾ ਮੈਚ ਹੈ, ਬੁਆੜ ਦੀ ਟੀਮ ਜਿਹੜੀ ਮੰਡੀ ਵਾਲੀ ਸਾਈਡ ਹੈ ਔਰ ਸਿੰਘਵਾ ਦੀ ਟੀਮ ਮੇਰੇ ਮਿੱਤਰੋ ਆ ਚਲੀ ਗਈ ਕਹਿੰਦੇ ਟੈਂਕੀ ਵਾਲੇ ਪਾਸੇ। ਅਭੀ ਕੁਲਵੀਰਿਆ ਚੁੱਕ ਲੈ ਮੈਚ ਸੋਹਣਿਆ।
ਲਓ ਪਹਿਲੀ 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 ਪਈ ਆ, ਪਹਿਲੀ ਪਈ ਆ ਤੇ ਪਹਿਲੀ ਦੇ ਮੁੰਡੇ ਨੇ ਗੱਲ ਕਹਿੰਦੇ ਬਣਾ ਕੇ ਛੱਡੀ ਆ। ਵਾਹ ਓਏ ਹਰਿਆਣੇ ਵਾਲਿਆ, ਪਹਿਲੀ ਕਬੱਡੀ ਦੇ ਮੁੰਡਾ ਕਹਿੰਦੇ ਕੰਡ ਬਣਾ ਗਿਆ, ਸਿਰੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਨੇ ਲਾ ਕੇ ਬੱਲੇ ਬੱਲੇ ਕਰਾਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫਿਰ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਲੈ ਵੀ ਦੀਪ ਪੈਂਦੀ ਕਬੱਡੀ ਤੇ ਕਰਦੇ ਸੋਹਣਿਆ ਚਰਚਾ, ਨੌਜਵਾਨ ਕਹਿੰਦੇ ਸਾਹਮਣੇ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਸ਼ਿੰਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਬੋਪਾ ਰਾਮਾ ਦਾ ਬੜਾ ਮਸ਼ਹੂਰ ਜਿਹਾ ਖਿਡਾਰੀ ਹੈ। ਆਓ ਸ਼ਿੰਦਾ ਕਹਿੰਦੇ ਕਬੱਡੀ ਕਬੱਡੀ ਕਰਦਾ ਹੈ। ਸਿੰਘਵਾ ਰਾਗੋ ਵਾਲਾ ਫੜ ਗਿਆ ਕਿੱਟਾ, ਹੁੰਦੀ ਕਮਾਲ, ਆ ਵੱਜ ਗਈ ਕੈਂਚੀ ਮੇਰੇ ਮਿੱਤਰੋ, ਤੇ ਲੱਗ ਜਾਵੇ ਜੱਫਾ ਯਾਰ, ਭਾਵੀ ਜਾਵੇ ਡੱਕਿਆ, ਚੜ ਜਾਂਦਾ ਚਾਅ ਜਿਹਨੇ ਸਾਰਾ ਕੁਝ ਤੱਕਿਆ। ਆ ਕਹਿੰਦੇ ਛੋਟਾ ਬੂਰੀ ਹੈ, ਆ ਕਬੱਡੀ ਕਬੱਡੀ ਕਰਦਾ ਹੋਇਆ ਹੈ। ਜਿਹੜੇ ਕਹਿੰਦੇ ਖੇਡਦੇ ਨੇ ਉਹ ਬੈਠ ਜਾਣ, ਬੜੀ ਮਿਹਰਬਾਨੀ ਹੋਣੀ ਹੈ। ਆ ਪੈਂਦੀ ਰੇਡ, ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਹੈ, ਧਰਤੀ ਕਹਿੰਦੇ ਧਰਮਪੁਰੇ ਦੀ ਹੈ। ਆਹ ਸਾਹਮਣੇ ਫੜਿਆ ਗਿਆ ਗੁੱਟ ਤੇ ਛੋਟਾ ਬੂਰੀਆ, ਆ ਮੁੰਡਾ ਹਰਿਆਣੇ ਵਾਲਾ ਵਾਟਾਂ ਬੰਨ੍ਹਦਾ ਤੁਰਿਆ ਆਉਂਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਹਰੀ ਕੁਲਵੀਰਿਆ ਕਰਦੇ ਗੱਲ ਸੋਹਣੇ।
ਨਾਲ ਹੀ ਬਾਈ ਜੀ ਗੇਜਾ ਧਰਮਪੁਰਾ ਤੇ ਲੌਂਗੋਵਾਲ, ਡੇਰਾ ਬੱਲਾ ਤੇ ਡੇਰਾ ਤੋਲਾਵਾਲ, ਇਹ ਟੀਮਾਂ ਜਿਹੜੀਆਂ ਆ, ਰਾਜਾ ਸਾਹਿਬ ਪਾਸਲਾ ਤੇ ਜਖੇਪਣ ਥੇ ਦੀਆਂ ਟੀਮਾਂ ਜਿਹੜੀਆਂ ਤਿਆਰ ਹਨ। ਤੋਲਾ ਵਾਲੇ ਮੁੰਡੇ ਐਂਟਰੀ ਕਾਊਂਟਰ ਵਾਲੇ ਭਰਾਵਾਂ ਦੇ ਨਾਲ ਇੱਕ ਵਾਰੀ ਸੰਪਰਕ ਬਣਾ ਲੈਣਗੇ। ਪਰ ਪੈਂਦੀ ਕਬੱਡੀ ਦੇ ਮੁੰਡਾ ਹਰਿਆਣੇ ਵਾਲਾ ਭੱਜ ਗਿਆ। ਖੇਡ ਦੇ ਮੈਦਾਨ ਦੇ ਵਿੱਚ ਰੇਡਾਂ ਪੈ ਰਹੀਆਂ, ਜੱਫੇ ਲੱਗ ਰਿਹਾ ਹੈ। ਅੱਜ ਧਰਮਪੁਰੇ ਪਿੰਡ ਦੇ ਵਿੱਚ ਚੜ੍ਹ ਚੜ੍ਹ ਕੇ ਕਬੱਡੀਆਂ ਪੈ ਰਹੀਆਂ ਮੇਰੇ ਵੀਰੋ। ਧੰਨਵਾਦ ਹੈ ਸਾਰੇ ਭਰਾਵਾਂ ਦਾ। ਕੌਣ 31,000 ਜਿੱਤੂ, ਕੌਣ 21,000 ਜਿੱਤੂ? ਅੱਜ ਐਲਈਡੀਆਂ ਕਿਹਦੇ ਘਰ ਦਾ ਸ਼ਿੰਗਾਰ ਬਣਨੀਆਂ ਨੇ, ਇਹ ਸਮੇਂ ਦੀ ਗੱਲ ਹੈ। ਪਰ ਪੈਂਦੀ ਰੇਡ, ਭੱਜ ਓਏ ਬੂਰੀਆ, ਭੱਜ ਓਏ ਨੌਜਵਾਨਾਂ, ਵਾਹ ਓਏ ਸੋਹਣਿਆ, ਕਿਆ ਬਾਤਾਂ ਨੇ, ਨੰਬਰ ਸਿਰੇ ਦਾ। ਲੈ ਵੀ ਦੀਪ ਪੈਂਦੀ ਕਬੱਡੀ ਤੇ ਕਰ ਓਏ ਗੱਲ ਸੋਹਣਿਆ।
ਲਓ ਸਾਹਮਣੇ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ
ਹੁਣ ਚਾਰ ਜਾਫੀ ਹੈ, ਚਾਰੋਂ ਦੇ ਚਾਰੋਂ ਤਿਆਰ ਹੈ। ਆਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ, ਸਵਾਦ ਬੱਝਿਆ ਪਿਆ ਕਹਿੰਦੇ ਵੱਡੇ ਮੇਲੇ ਦਾ ਹੈ। ਰਾਜ ਖੀਵੇ ਦੇ ਕੈਮਰੇ ਫੋਕਸ ਹੈ। ਅੱਜ ਦਾ ਕਹਿੰਦੇ ਵੱਡਾ ਮੇਲਾ ਚੱਲਦਾ ਹੈ। ਆਓ ਧਰਤੀ ਕਹਿੰਦੇ ਧਰਮਪੁਰੇ ਪਿੰਡ ਦੀ ਹੈ। ਲੱਗਦਾ ਜ਼ੋਰ ਹਰਿਆਣੇ ਵਾਲੇ ਓਏ ਆਪਸ ਦੇ ਵਿੱਚ ਭਿੜ ਗਏ। ਏ ਬੱਲੇ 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 ਬੱਲੇ। ਲੈ ਵੀ ਫੌੜੇ ਵਾਲੇ ਪਾਸੇ ਹੋ ਜਾ, ਦੇਖ ਲੈ ਆਹ ਮੁੰਡਾ ਮੇਰੇ ਮਿੱਤਰੋ ਸਿੰਘਵਾ ਰਾਗੋ ਵਾਲਾ ਬੱਲੇ ਬੱਲੇ ਕਰਾ ਗਿਆ ਹੈ ਖੇਡ ਦੇ ਮੈਦਾਨ ਦੇ ਵਿੱਚ। ਲੈ ਵੀ ਤੇਰਾ ਨਾਂ ਦੱਸੀ ਜਿਉਣ ਜੋਗੇ ਹੈ। ਦੀਪਕ ਜੱਫਾ ਲਾ ਗਿਆ ਭਾਵੇਂ ਗੱਭਰੂ ਹੈ। ਇਹ ਦੀਪਕ ਇੱਕ ਕਾਸ਼ੀਪੁਰ ਦਾ ਹੈ, ਬੜਾ ਮਸ਼ਹੂਰ ਜਿਹਾ ਖਿਡਾਰੀ ਹੈ। ਇਹ ਵੀ ਪੈਂਦੀ ਰੇਡ, ਤਲਵੀਰ ਜੀ ਕਰ ਦਿਓ ਗੱਲ।
ਲਓ ਕਬੱਡੀ ਪਾਉਣ ਲਈ ਮੁੰਡਾ ਫਿਰ ਤਿਆਰ ਬਰ ਤਿਆਰ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਪਰ ਦੂਜੇ ਪਾਸੇ, ਦੂਜੇ ਪਾਸੇ, ਦੂਜੇ ਪਾਸੇ, ਬੱਲੇ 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 ਬੱਲੇ, ਰੱਬ ਉੱਤੇ ਧਰਤੀ ਥੱਲੇ, ਅੱਜ ਧਰਮਪੁਰੇ 'ਚ ਹੁੰਦੀ ਆ ਬੱਲੇ ਬੱਲੇ ਰੱਬ।